ਅੱਜ ਫਰੀਦਕੋਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਮਾਨ ਜੀ ਨੇ ਯੂਨੀਵਰਸਿਟੀ ਦੇ ਵਿੱਚ ਆਉਣਾ ਸੀ, ਜਿੱਥੇ ਇੱਥੋਂ ਦੇ ਵੀਸੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਰੰਗਾ ਰੰਗ ਪ੍ਰੋਗਰਾਮ, ਜਿਹੜਾ ਭਾਰਤ ਦੀ ਪਾਕਿਸਤਾਨ ਤੇ ਜਿੱਤ, ਹਾਲਾਂਕਿ ਕੋਈ ਜੰਗ ਨਹੀਂ ਹੋਈ, ਪਰ ਵੀਸੀ ਸਾਹਿਬ ਕਹਿੰਦੇ ਭਾਰਤ ਦੀ ਪਾ- ਅ, ਪਾਕਿਸਤਾਨ ਤੇ ਜਿੱਤ ਹੋ ਗਈ ਹੈ ਤੇ ਉਹਦੀ ਖੁਸ਼ੀ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਰੱਖਿਆ ਜਾਣਾ ਹੈ। ਕਰਮਜੀਤ ਅਨਮੋਲ ਤੇ ਇੱਕ ਹੋਰ ਅ, ਜਿਹੜੇ ਆ ਉਹ ਗਾਇਕ ਨੂੰ ਇੱਥੇ ਸੱਦਿਆ ਗਿਆ ਹੈ। ਹੁਣ ਇੱਥੇ ਸਭ ਤੋਂ ਵੱਡੀ ਸ਼ਰਮ ਦੀ ਘਾਟੇ ਦੀ ਗੱਲ ਇੱਥੋਂ ਦੇ ਵੀਸੀ ਲਈ, ਇੱਥੋਂ ਦੇ ਪ੍ਰਸ਼ਾਸਨ ਲਈ ਇਹ ਹੈ ਕਿ ਇੱਕ ਪਾਸੇ ਤਾਂ ਚਹਿਲ ਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਸ਼ਹੀਦ ਹੋ ਕੇ ਆਇਆ ਹੈ, ਉਹਦੇ ਘਰ ਜਾਣ ਦੀ ਬਜਾਏ ਉੱਥੇ ਯੂਨੀਵਰਸਿਟੀ ਜਿਹੜੀ ਉਸ ਘਰ ਤੋਂ ਸਿਰਫ ਸੱਤ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਨਹੀਂ, ਉੱਥੇ ਅੱਜ ਗਾਇਕ ਨਚਾਏ ਜਾਣੇ ਆ, ਰੰਗਾ ਰੰਗ ਪ੍ਰੋਗਰਾਮ ਕੀਤੇ ਜਾਣੇ ਆ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ, ਜਦ ਘਰ 'ਚ ਸੱਥਰ ਵਿਛਿਆ ਹੋਵੇ ਤੇ ਦੂਜੇ ਪਾਸੇ ਕੋਈ ਡੀਜੇ ਚਲਾਵੇ, ਰੰਗਾ ਰੰਗ ਪ੍ਰੋਗਰਾਮ ਮਨਾਵੇ, ਇਹ ਕਿਹੜੀ ਇਹ ਕਿਹੜਾ ਕਾਨੂੰਨ ਹੈ? ਫਿਰ ਤੁਸੀਂ ਕਿਹੜੀ ਫੌਜ ਦਾ ਸਨਮਾਨ ਕਰ ਰਹੇ ਹੋ? ਕੀ ਉਹ ਫੌਜੀ ਨਹੀਂ ਸੀ? ਉਹਦੀ ਸ਼ਹਾਦਤ ਕਿਵੇਂ ਹੋਈ, ਇਹ ਇੱਕ ਸਵਾਲ ਹੈ, ਉਹਦਾ ਜਵਾਬ ਵੀ ਤੁਸੀਂ ਦੇਣਾ ਹੈ। ਪਰ ਕੀ ਜਦ ਕੋਈ ਸਾਡਾ ਫੌਜੀ ਤਿਰੰਗੇ 'ਚ ਲਿਪਟ ਕੇ ਆਇਆ ਹੋਵੇ, ਉੱਥੇ ਨਾ ਸਾਡਾ ਡੀਸੀ ਜਾਵੇ, ਨਾ ਐਸਐਸਪੀ ਜਾਵੇ, ਨਾ ਮੁੱਖ ਮੰਤਰੀ ਪੋਸਟ ਪਾਵੇ, ਤੇ ਜਿਹੜੇ ਸਾਡੇ ਭੈਣ ਜੀ ਗੁਰਪ੍ਰੀਤ ਕੌਰ ਮਾਨ ਜੀ ਆ ਰਹੇ ਨੇ, ਉਹ ਵੀ ਜੇ ਉਹਨਾਂ ਨੇ ਆਉਣਾ ਹੈ ਤਾਂ ਪਹਿਲਾਂ ਉਹ ਸ਼ਹੀਦ ਦੇ ਘਰੇ ਜਾਣ, ਉਸ ਨੌਜਵਾਨ ਦੇ ਘਰੇ ਜਾਣ, ਫਿਰ ਉਹ ਜਾਣ ਰੰਗਾ ਰੰਗ ਪ੍ਰੋਗਰਾਮਾਂ ਦੇ ਵਿੱਚ। ਪਰ ਪਹਿਲਾਂ ਰੰਗਾ ਰੰਗ ਪ੍ਰੋਗਰਾਮ ਜ਼ਰੂਰੀ ਹੈ, ਵੀਸੀ ਸਾਹਿਬ ਲਈ ਵੀ ਰੰਗਾ ਰੰਗ ਪ੍ਰੋਗਰਾਮ ਜ਼ਰੂਰੀ ਹੈ, ਕਿਉਂਕਿ ਵੱਡੇ ਅਧਿਕਾਰੀਆਂ ਨੂੰ ਵੀ ਇੱਕ ਸ਼ੌਂਕ ਹੁੰਦਾ ਹੈ ਕਿ ਪੋਚੇ ਮਾਰਨ ਦਾ, ਕਿ ਬੁਲਾਵਾਂਗੇ ਕੋਈ ਚਾਰ ਉਹਨਾਂ ਦੇ ਪੋਚੇ ਮਾਰਾਂਗੇ, ਚਾਰ ਅਫਸਰਾਂ ਦੇ ਮਾਰਾਂਗੇ, ਸਾਡੀ ਟੌਰ ਬਣ ਜੂਗੀ, ਉੱਥੇ ਕਹਿ ਦਿਆਂਗੇ ਬਹੁਤ ਸਤਿਕਾਰਯੋਗ ਇਹਨਾਂ ਨੇ ਆਹ ਕੀਤਾ। ਤੇ ਜਿਨ੍ਹਾਂ ਨੇ ਬਾਰਡਰਾਂ ਦੇ ਉੱਤੇ ਸੁਰੱਖਿਆ ਕੀਤੀ ਹੈ, ਜਿਹੜੇ ਤਿਰੰਗੇ 'ਚ ਲਿਪਟ ਕੇ ਆਏ ਆ, ਉਹਦਾ ਕੋਈ ਸਨਮਾਨ ਨਹੀਂ। ਉਹਦੇ ਲਈ ਮੂੰਹ ਟੁੱਟ ਜੇ ਫਰੀਦਕੋਟ ਦੇ ਡੀਸੀ ਸਾਹਿਬ ਦਾ, ਡੀਸੀ ਸਾਹਿਬਾ ਦਾ, ਐਸਐਸਪੀ ਸਾਹਿਬਾ ਦਾ, ਕਿਸੇ ਨੇ ਐਂ ਵੀ ਕਿਹਾ ਹੋਵੇ ਕਿ ਬਹੁਤ ਮੰਦਭਾਗੀ ਹੈ, ਉਹ ਸ਼ਹੀਦ ਹੋਇਆ ਨਹੀਂ ਹੋਇਆ ਇਹ ਵੱਖਰਾ ਵਿਸ਼ਾ ਹੈ, ਪਰ ਇਹ ਤਾਂ ਕਹਿ ਸਕਦੇ ਹਾਂ ਨਾ ਕਿ ਵੀਹ ਸਾਲਾ ਪੁੱਤ ਇੱਕ ਮਾਂ ਦਾ ਇਸ ਦੁਨੀਆ ਤੋਂ ਚਲਿਆ ਗਿਆ ਤੇ ਉਹ ਮਾਂ ਕੱਲ ਕਿਵੇਂ ਤਬੂਤ ਦੇ ਉੱਤੇ ਲਿਟ ਲਿਟ ਕੇ ਰੋ ਰਹੀ ਸੀ। ਉਹ ਮਾਂ ਕਹਿੰਦੀ ਕਿ ਠੀਕ ਹੈ ਸ਼ਹਾਦਤ ਹੋਈ ਹੈ, ਮੈਨੂੰ ਮਾਣ ਵੀ ਹੈ, ਪਰ ਮੇਰੇ ਘਰ 'ਚ ਹਨੇਰਾ ਆ ਗਿਆ, ਮੈਨੂੰ ਹੁਣ ਕੁਝ ਦਿਖਾਈ ਨਹੀਂ ਦਿੰਦਾ, ਇੱਕ ਇੱਕ ਪੁੱਤ ਬਚਿਆ, ਇੱਕ ਪੁੱਤ ਕੁਰਬਾਨ ਕਰ ਦਿੱਤਾ ਹੈ। ਜਦ ਵੀ ਕੋਈ ਵੀ ਮੁਲਾਜ਼ਮ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਉਹ ਫੌਜ ਦਾ ਮੁਲਾਜ਼ਮ ਹੈ, ਜਦੋਂ ਕੋਈ ਡਿਊਟੀ ਦੌਰਾਨ ਉਹਦੇ ਨਾਲ ਕੋਈ ਹਾਦਸਾ ਵਾਪਰਦਾ, ਕੀ ਉੱਥੇ ਇਹ ਬਣਦੀ ਨਹੀਂ ਸੀ ਗੱਲ? ਅਸੀਂ ਨਹੀਂ ਕਹਿੰਦੇ ਕਿ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਮੁਆਵਜ਼ਾ ਨਾ ਦਿਓ, ਪਰ ਕੀ ਇਸ ਜਵਾਨ ਦਾ ਹੱਕ ਨਹੀਂ ਬਣਦਾ ਸੀ? ਕੀ ਇਹਨੂੰ ਮੁਆਵਜ਼ਾ ਦੇਣ ਦਾ ਹੱਕ ਨਹੀਂ ਬਣਦਾ ਸੀ? ਕੋਈ ਛੋਟਾ ਐਲਾਨ ਕਰ ਦਿੰਦੇ, ਕੋਈ ਮੋਟਾ ਐਲਾਨ ਕਰ ਦਿੰਦੇ, ਕੋਈ ਇਹਦੇ ਭਰਾ ਲਈ ਨੌਕਰੀ ਦਾ ਐਲਾਨ ਕਰ ਦਿੰਦੇ, ਪਰ ਕੁਝ ਤਾਂ ਕਰਦੇ। ਜੇ ਉਹਨਾਂ ਲਈ ਐਲਾਨ ਹੋ ਸਕਦਾ ਤਾਂ ਫਿਰ ਇਹਦੇ ਲਈ ਐਲਾਨ ਕਿਉਂ ਨਹੀਂ? ਪਰ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰ ਲਈਏ, ਸਰਕਾਰ ਦੀ ਗੱਲ ਕਰ ਲਈਏ, ਹਾਲੇ ਤੱਕ ਕਿਸੇ ਨੇ ਪੋਸਟ ਨਹੀਂ ਪਾਈ। ਸਪੀਕਰ ਸਾਹਿਬ ਦਾ ਹਲਕਾ ਹੋਣ ਕਰਕੇ ਉਹ ਜ਼ਰੂਰ ਪਹਿਲੇ ਦਿਨ ਵੀ ਆਏ ਆ, ਕੱਲ੍ਹ ਵੀ ਆਏ ਆ, ਪਰ ਬਾਕੀ ਨਾ ਅਧਿਕਾਰੀ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਤੇ ਉਲਟਾ ਜ਼ਖਮਾਂ ਤੇ ਲੂਣ ਪਾਉਣ ਲਈ ਵੀਸੀ ਸਾਹਿਬ ਰੰਗਾ ਰੰਗ ਪ੍ਰੋਗਰਾਮ ਰੱਖ ਰਹੇ ਆ।
ਇਹ ਉਹ ਵੀਸੀ ਸਾਹਿਬ ਨੂੰ ਇਹ ਗੱਲ ਹੈ, ਜੇ ਤੁਹਾਡੇ ਕੋਲੇ ਇੰਨੇ ਵਾਧੂ ਪੈਸੇ ਹੈਗੇ ਆ ਤਾਂ ਉਹ ਪਰਿਵਾਰ ਦੀ ਮਦਦ ਹੀ ਕਰ ਦਿਓ। ਜਿੰਨਾ ਤੁਸੀਂ ਹੈਪੀ ਰਾਏਕੋਟੀ ਤੇ, ਜਿੰਨਾ ਤੁਸੀਂ ਕਰਮਜੀਤ ਅਨਮੋਲ ਤੇ ਜਾਂ ਜਿਹੜੇ ਤਾਮਝਾਮ ਤੇ ਤੁਸੀਂ ਖਰਚਾ ਕਰਨਾ, ਉਹਦੇ ਘਰੇ ਜਾਓ, ਤੁਹਾਡਾ ਸਨਮਾਨ ਤਾਂ ਵਾਕਈ ਫੌਜ ਦਾ ਹੋ ਜਾਵੇਗਾ। ਪਤਾ ਲੱਗੇਗਾ ਕਿ ਲੋਕ ਖੜਦੇ ਆ ਕਿ ਕੀ ਸਿਰਫ ਪੰਜਾਬ ਦੇ ਨੌਜਵਾਨ ਆਈ ਸ਼ਹਾਦਤਾਂ ਦਿੰਦੇ ਰਹਿਣਗੇ ਤੇ ਤੁਸੀਂ ਇੱਧਰ ਰੰਗਾ ਰੰਗ ਪ੍ਰੋਗਰਾਮ ਕਰਦੇ ਰਹੋਗੇ। ਇਹ ਸਾਰੇ ਦੇ ਬਾਵਜੂਦ ਨਾਲ ਹੀ ਪ੍ਰੋਗਰਾਮ ਕਰਾਉਣ ਲਈ ਅੱਜ ਸਵੇਰ ਦੀਆਂ ਗ੍ਰਿਫਤਾਰੀਆਂ ਚੱਲ ਰਹੀਆਂ ਕਿਸਾਨ ਆਗੂਆਂ ਦੀਆਂ। ਹੁਣ ਦੇਖੋ, ਜਿਹੜੇ ਕਹਿੰਦੇ ਸੀ ਕਿ ਸਾਨੂੰ ਕਿਸੇ ਦਾ ਡਰ ਨਹੀਂ, ਹੁਣ ਇੰਨੇ ਵੀਆਈਪੀ ਹੋ ਗਏ ਆ ਪੰਜਾਬ 'ਚ, ਕਿਉਂਕਿ ਕੇਜਰੀਵਾਲ ਸਾਹਿਬ ਵੀ ਵੀਆਈਪੀ ਆ, ਸਿਸੋਦੀਆ ਸਾਹਿਬ ਵੀ ਵੀਆਈਪੀ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਹੁੰਦੇ ਹੀ ਵੀ ਵੀਆਈਪੀ ਆ, ਉਹ ਤਾਂ ਰਹਿਣਗੇ, ਪਰ ਉਹਨਾਂ ਦੇ ਨਾਲ ਹੁਣ ਉਹਨਾਂ ਦੇ ਪਰਿਵਾਰ ਵੀ ਵੀਆਈਪੀ ਹੈ। ਸੋ ਇਹਨਾਂ ਸਾਰਿਆਂ ਦੇ ਬਾਵਜੂਦ ਹੁਣ ਕੁਆਸਤੀ ਕਿਹਦੀ ਆ ਜਾਂਦੀ? ਉਹ ਕਿਸਾਨ ਜਥੇਬੰਦੀਆਂ ਦੀ। ਕਿਤੇ ਪ੍ਰੋਗਰਾਮ ਹੋਣਾ, ਚੱਕ ਲਓ ਇਹਨਾਂ ਨੂੰ, ਫੜ ਲਓ ਇਹਨਾਂ ਨੂੰ, ਪਹੁੰਚ ਜਾਓ ਇਹਨਾਂ ਦੇ ਘਰੇ। ਅੱਜ ਸਵੇਰ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਸਭ ਦੀਆਂ ਅਰੈਸਟਾਂ ਪੈ ਰਹੀਆਂ, ਸਭ ਦੇ ਘਰੇ ਕਿਸੇ ਨੂੰ ਹਾਊਸ ਅਰੈਸਟ, ਇੱਕ ਇੱਕ ਬੰਦੇ ਦੇ ਘਰੇ ਸੱਤ ਸੱਤ ਮੁਲਾਜ਼ਮ ਬੈਠੇ ਆ। ਹੁਣ ਇੱਕ ਗੱਲ ਹੋਰ ਹੈ, ਨਾਲੇ ਤਾਂ ਕਿਸਾਨ ਜਥੇਬੰਦੀਆਂ ਊਂ ਜਿਹੜੀਆਂ ਲੋਕਾਂ ਲਈ ਸੰਘਰਸ਼ ਕਰਦੀਆਂ, ਨਾਲੇ ਹੁਣ ਘਰੇ ਆਏ ਨੂੰ, ਕਿਉਂਕਿ ਪੰਜਾਬ ਦਾ ਸੱਭਿਆਚਾਰ ਆ ਵੀ ਹੁਣ ਭੁੱਖਾ ਮੁੜਨ ਨਹੀਂ ਦੇ ਸਕਦੇ, ਫਿਰ ਸੱਤ ਅੱਠ ਜਿਹੜੇ ਜਾ ਵੜਦੇ ਉਹਨਾਂ ਨੂੰ ਵੀ ਚਾਹ ਪਾਣੀ ਪਿਆ ਕੇ ਤੋਰਨਾ ਪੈਂਦਾ। ਹੁਣ ਤਾਂ ਦੂਜੇ ਦੁੱਗਣਾ ਬੋਝ ਪਾਇਆ ਜਾ ਰਿਹਾ ਜਥੇਬੰਦੀਆਂ ਤੇ, ਇੱਕ ਅਰੈਸਟ ਪੈ ਰਹੀ ਹੈ, ਇੱਕ ਉਹਨਾਂ ਨੂੰ ਵਿਚਾਰਿਆਂ ਨੂੰ ਫਿਰ ਸੇਵਾ ਕਰਨੀ ਪੈਂਦੀ ਹੈ, ਕਿਉਂਕਿ ਇਹ ਤਾਂ ਹੈ ਨਹੀਂ ਕਿ ਜਿਹੜਾ ਬੰਦਾ ਘਰੇ ਆ ਗਿਆ ਤੇ ਉਹਨਾਂ ਨੂੰ ਇਹ ਭੁੱਖਾ ਮੁੜਨ ਦੇ ਦੇਣਗੇ ਜਾਂ ਚਾਹ ਤੋਂ ਬਿਨਾਂ ਮੁੜਨ ਦੇ ਦੇਣਗੇ, ਭਾਵੇਂ ਦੁਸ਼ਮਣੀ ਕਿਉਂ ਨਾ ਹੋਵੇ। ਸੋ ਇਹ ਆਹ ਕੁਝ ਚੱਲ ਰਿਹਾ ਹੈ। ਤਸਵੀਰਾਂ ਇਹ ਹੈ ਫਰੀਦਕੋਟ ਦੀਆਂ ਇਸ ਵਕਤ। ਹੁਣ ਅੱਗੇ ਪ੍ਰੋਗਰਾਮ ਹੁੰਦਾ ਨਹੀਂ ਹੁੰਦਾ ਇਹ ਤਾਂ ਪਤਾ ਲੱਗੇਗਾ, ਪਰ ਇਹ ਪ੍ਰੋਗਰਾਮ ਹੋਣਾ ਕਿੰਨਾ ਕੁ ਜਾਇਜ਼ ਹੈ ਇਹਦੇ ਤੇ ਸਵਾਲ ਜ਼ਰੂਰ ਬਣਦਾ ਕਿ ਜਦ ਉਸੇ ਜ਼ਿਲ੍ਹੇ ਦੇ ਵਿੱਚ ਸੱਥਰ ਵਿਛਿਆ ਹੋਵੇ ਤੇ ਉਸੇ ਜ਼ਿਲ੍ਹੇ ਦੇ ਵਿੱਚ ਗਾਇਕ ਨੱਚਣ, ਇਹ ਗੱਲਾਂ ਕਿੰਨੀਆਂ ਕੁ ਜਾਇਜ਼ ਹੈ, ਇਹਦੇ ਤੇ ਜਵਾਬ ਦੇਣਾ ਪਵੇਗਾ ਇੱਥੋਂ ਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਤੇ ਮਾਣਯੋਗ ਭੈਣ ਜਿਹੜੇ ਭੈਣ ਜੀ ਗੁਰਪ੍ਰੀਤ ਕੌਰ ਮਾਨ ਜੀ ਹੈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਜੇਕਰ ਤੁਸੀਂ ਆਉਣਾ, ਆਓ ਜੀ ਸਦਕੇ ਆਓ, ਤੁਹਾਡੇ ਜ਼ਿਲ੍ਹੇ ਹੈ, ਪਰ ਪਹਿਲਾਂ ਉਸ ਘਰੇ ਜਾਓ ਜਿਹਨੇ ਆਪਣਾ ਪੁੱਤਰ ਗਵਾਇਆ, ਤੇ ਫਿਰ ਜਿਹੜੇ ਮਰਜ਼ੀ ਤੁਸੀਂ ਪ੍ਰੋਗਰਾਮ ਅਟੈਂਡ ਕਰੋ ਉਹ ਕਰ ਸਕਦੇ ਹੋ, ਪਰ ਪਹਿਲ ਉਸ ਨੌਜਵਾਨ ਨੂੰ ਹੋਣੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਹੋਣੀ ਚਾਹੀਦੀ ਹੈ ਜਿਹਨੇ ਆਪਣਾ ਪੁੱਤ ਵੀਹ ਸਾਲਾ ਪੁੱਤ ਗਵਾਇਆ। ਅੱਜ ਫਰੀਦਕੋਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਮਾਨ ਜੀ ਨੇ ਯੂਨੀਵਰਸਿਟੀ ਦੇ ਵਿੱਚ ਆਉਣਾ ਸੀ, ਜਿੱਥੇ ਇੱਥੋਂ ਦੇ ਵੀਸੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਰੰਗਾ ਰੰਗ ਪ੍ਰੋਗਰਾਮ, ਜਿਹੜਾ ਭਾਰਤ ਦੀ ਪਾਕਿਸਤਾਨ ਤੇ ਜਿੱਤ, ਹਾਲਾਂਕਿ ਕੋਈ ਜੰਗ ਨਹੀਂ ਹੋਈ, ਪਰ ਵੀਸੀ ਸਾਹਿਬ ਕਹਿੰਦੇ ਭਾਰਤ ਦੀ ਪਾਕਿਸਤਾਨ ਤੇ ਜਿੱਤ ਹੋ ਗਈ ਹੈ ਤੇ ਉਹਦੀ ਖੁਸ਼ੀ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਰੱਖਿਆ ਜਾਣਾ ਹੈ। ਕਰਮਜੀਤ ਅਨਮੋਲ ਤੇ ਇੱਕ ਹੋਰ ਜਿਹੜੇ ਆ ਉਹ ਗਾਇਕ ਨੂੰ ਇੱਥੇ ਸੱਦਿਆ ਗਿਆ। ਹੁਣ ਇੱਥੇ ਸਭ ਤੋਂ ਵੱਡੀ ਸ਼ਰਮ ਦੀ ਘਾਟੇ ਦੀ ਗੱਲ ਇੱਥੋਂ ਦੇ ਵੀਸੀ ਲਈ, ਇੱਥੋਂ ਦੇ ਪ੍ਰਸ਼ਾਸਨ ਲਈ ਇਹ ਹੈ ਕਿ ਇੱਕ ਪਾਸੇ ਤਾਂ ਚਹਿਲ ਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਸ਼ਹੀਦ ਹੋ ਕੇ ਆਇਆ, ਉਹਦੇ ਘਰ ਜਾਣ ਦੀ ਬਜਾਏ ਉੱਥੇ ਯੂਨੀਵਰਸਿਟੀ ਜਿਹੜੀ ਉਸ ਘਰ ਤੋਂ ਸਿਰਫ ਸੱਤ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਨਹੀਂ, ਉੱਥੇ ਅੱਜ ਗਾਇਕ ਨਚਾਏ ਜਾਣੇ ਆ, ਰੰਗਾ ਰੰਗ ਪ੍ਰੋਗਰਾਮ ਕੀਤੇ ਜਾਣੇ ਆ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ, ਜਦ ਘਰ 'ਚ ਸੱਥਰ ਵਿਛਿਆ ਹੋਵੇ ਤੇ ਦੂਜੇ ਪਾਸੇ ਕੋਈ ਡੀਜੇ ਚਲਾਵੇ, ਰੰਗਾ ਰੰਗ ਪ੍ਰੋਗਰਾਮ ਮਨਾਵੇ, ਇਹ ਕਿਹੜੀ ਇਹ ਕਿਹੜਾ ਕਾਨੂੰਨ ਹੈ? ਫਿਰ ਤੁਸੀਂ ਕਿਹੜੀ ਫੌਜ ਦਾ ਸਨਮਾਨ ਕਰ ਰਹੇ ਹੋ? ਕੀ ਉਹ ਫੌਜੀ ਨਹੀਂ ਸੀ? ਉਹਦੀ ਸ਼ਹਾਦਤ ਕਿਵੇਂ ਹੋਈ, ਇਹ ਇੱਕ ਸਵਾਲ ਹੈ, ਉਹਦਾ ਜਵਾਬ ਵੀ ਤੁਸੀਂ ਦੇਣਾ। ਪਰ ਕੀ ਜਦ ਕੋਈ ਸਾਡਾ ਫੌਜੀ ਤਿਰੰਗੇ 'ਚ ਲਿਪਟ ਕੇ ਆਇਆ ਹੋਵੇ, ਉੱਥੇ ਨਾ ਸਾਡਾ ਡੀਸੀ ਜਾਵੇ, ਨਾ ਐਸਐਸਪੀ ਜਾਵੇ, ਨਾ ਮੁੱਖ ਮੰਤਰੀ ਪੋਸਟ ਪਾਵੇ, ਤੇ ਜਿਹੜੇ ਸਾਡੇ ਭੈਣ ਜੀ ਗੁਰਪ੍ਰੀਤ ਕੌਰ ਮਾਨ ਜੀ ਆ ਰਹੇ ਨੇ, ਉਹ ਵੀ ਜੇ ਉਹਨਾਂ ਨੇ ਆਉਣਾ ਤਾਂ ਪਹਿਲਾਂ ਉਹ ਸ਼ਹੀਦ ਦੇ ਘਰੇ ਜਾਣ, ਉਸ ਨੌਜਵਾਨ ਦੇ ਘਰੇ ਜਾਣ, ਫਿਰ ਉਹ ਜਾਣ ਰੰਗਾ ਰੰਗ ਪ੍ਰੋਗਰਾਮਾਂ ਦੇ ਵਿੱਚ। ਪਰ ਪਹਿਲਾਂ ਰੰਗਾ ਰੰਗ ਪ੍ਰੋਗਰਾਮ ਜ਼ਰੂਰੀ ਹੈ, ਵੀਸੀ ਸਾਹਿਬ ਲਈ ਵੀ ਰੰਗਾ ਰੰਗ ਪ੍ਰੋਗਰਾਮ ਜ਼ਰੂਰੀ ਹੈ, ਕਿਉਂਕਿ ਵੱਡੇ ਅਧਿਕਾਰੀਆਂ ਨੂੰ ਵੀ ਇੱਕ ਸ਼ੌਂਕ ਹੁੰਦਾ ਹੈ ਕਿ ਪੋਚੇ ਮਾਰਨ ਦਾ, ਕਿ ਬੁਲਾਵਾਂਗੇ ਕੋਈ ਚਾਰ ਉਹਨਾਂ ਦੇ ਪੋਚੇ ਮਾਰਾਂਗੇ, ਚਾਰ ਅਫਸਰਾਂ ਦੇ ਮਾਰਾਂਗੇ, ਸਾਡੀ ਟੌਰ ਬਣ ਜੂਗੀ, ਉੱਥੇ ਕਹਿ ਦਿਆਂਗੇ ਬਹੁਤ ਸਤਿਕਾਰਯੋਗ ਇਹਨਾਂ ਨੇ ਆਹ ਕੀਤਾ। ਤੇ ਜਿਨ੍ਹਾਂ ਨੇ ਬਾਰਡਰਾਂ ਦੇ ਉੱਤੇ ਸੁਰੱਖਿਆ ਕੀਤੀ ਹੈ, ਜਿਹੜੇ ਤਿਰੰਗੇ 'ਚ ਲਿਪਟ ਕੇ ਆਏ ਆ, ਉਹਦਾ ਕੋਈ ਸਨਮਾਨ ਨਹੀਂ। ਉਹਦੇ ਲਈ ਮੂੰਹ ਟੁੱਟ ਜੇ ਫਰੀਦਕੋਟ ਦੇ ਡੀਸੀ ਸਾਹਿਬ ਦਾ, ਡੀਸੀ ਸਾਹਿਬਾ ਦਾ, ਐਸਐਸਪੀ ਸਾਹਿਬਾ ਦਾ, ਕਿਸੇ ਨੇ ਐਂ ਵੀ ਕਿਹਾ ਹੋਵੇ ਕਿ ਬਹੁਤ ਮੰਦਭਾਗੀ ਹੈ, ਉਹ ਸ਼ਹੀਦ ਹੋਇਆ ਨਹੀਂ ਹੋਇਆ ਇਹ ਵੱਖਰਾ ਵਿਸ਼ਾ ਹੈ, ਪਰ ਇਹ ਤਾਂ ਕਹਿ ਸਕਦੇ ਹਾਂ ਨਾ ਕਿ ਵੀਹ ਸਾਲਾ ਪੁੱਤ ਇੱਕ ਮਾਂ ਦਾ ਇਸ ਦੁਨੀਆ ਤੋਂ ਚਲਿਆ ਗਿਆ ਤੇ ਉਹ ਮਾਂ ਕੱਲ ਕਿਵੇਂ ਤਬੂਤ ਦੇ ਉੱਤੇ ਲਟ ਲਟ ਕੇ ਰੋ ਰਹੀ ਸੀ। ਉਹ ਮਾਂ ਕਹਿੰਦੀ ਕਿ ਠੀਕ ਹੈ ਸ਼ਹਾਦਤ ਹੋਈ ਹੈ, ਮੈਨੂੰ ਮਾਣ ਵੀ ਹੈ, ਪਰ ਮੇਰੇ ਘਰ 'ਚ ਹਨੇਰਾ ਆ ਗਿਆ, ਮੈਨੂੰ ਹੁਣ ਕੁਝ ਦਿਖਾਈ ਨਹੀਂ ਦਿੰਦਾ, ਇੱਕ ਇੱਕ ਪੁੱਤ ਬਚਿਆ, ਇੱਕ ਪੁੱਤ ਕੁਰਬਾਨ ਕਰ ਦਿੱਤਾ ਹੈ। ਜਦ ਵੀ ਕੋਈ ਵੀ ਮੁਲਾਜ਼ਮ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਉਹ ਫੌਜ ਦਾ ਮੁਲਾਜ਼ਮ ਹੈ, ਜਦ ਉਹ ਕੋਈ ਡਿਊਟੀ ਦੌਰਾਨ ਉਹਦੇ ਨਾਲ ਕੋਈ ਹਾਦਸਾ ਵਾਪਰਦਾ, ਕੀ ਉੱਥੇ ਇਹ ਬਣਦੀ ਨਹੀਂ ਸੀ ਗੱਲ? ਅਸੀਂ ਨਹੀਂ ਕਹਿੰਦੇ ਕਿ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਮੁਆਵਜ਼ਾ ਨਾ ਦਿਓ, ਪਰ ਕੀ ਇਸ ਜਵਾਨ ਦਾ ਹੱਕ ਨਹੀਂ ਬਣਦਾ ਸੀ? ਕੀ ਇਹਨੂੰ ਮੁਆਵਜ਼ਾ ਦੇਣ ਦਾ ਹੱਕ ਨਹੀਂ ਬਣਦਾ ਸੀ? ਕੋਈ ਛੋਟਾ ਐਲਾਨ ਕਰ ਦਿੰਦੇ, ਕੋਈ ਮੋਟਾ ਐਲਾਨ ਕਰ ਦਿੰਦੇ, ਕੋਈ ਇਹਦੇ ਭਰਾ ਲਈ ਨੌਕਰੀ ਦਾ ਐਲਾਨ ਕਰ ਦਿੰਦੇ, ਪਰ ਕੁਝ ਤਾਂ ਕਰਦੇ। ਜੇ ਉਹਨਾਂ ਲਈ ਐਲਾਨ ਹੋ ਸਕਦਾ ਤਾਂ ਫਿਰ ਇਹਦੇ ਲਈ ਐਲਾਨ ਕਿਉਂ ਨਹੀਂ? ਪਰ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰ ਲਈਏ, ਸਰਕਾਰ ਦੀ ਗੱਲ ਕਰ ਲਈਏ, ਹਾਲੇ ਤੱਕ ਕਿਸੇ ਨੇ ਪੋਸਟ ਨਹੀਂ ਪਾਈ। ਸਪੀਕਰ ਸਾਹਿਬ ਦਾ ਹਲਕਾ ਹੋਣ ਕਰਕੇ ਉਹ ਜ਼ਰੂਰ ਪਹਿਲੇ ਦਿਨ ਵੀ ਆਏ ਆ, ਕੱਲ੍ਹ ਵੀ ਆਏ ਆ, ਪਰ ਬਾਕੀ ਨਾ ਅਧਿਕਾਰੀ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਤੇ ਉਲਟਾ ਜ਼ਖਮਾਂ ਤੇ ਲੂਣ ਪਾਉਣ ਲਈ ਵੀਸੀ ਸਾਹਿਬ ਰੰਗਾ ਰੰਗ ਪ੍ਰੋਗਰਾਮ ਰੱਖ ਰਹੇ ਆ। ਇਹ ਉਹ ਵੀਸੀ ਸਾਹਿਬ ਨੂੰ ਇਹ ਗੱਲ ਹੈ, ਜੇ ਤੁਹਾਡੇ ਕੋਲੇ ਇੰਨੇ ਵਾਧੂ ਪੈਸੇ ਹੈਗੇ ਆ ਤਾਂ ਉਹ ਪਰਿਵਾਰ ਦੀ ਮਦਦ ਹੀ ਕਰ ਦਿਓ। ਜਿੰਨਾ ਤੁਸੀਂ ਹੈਪੀ ਰਾਏਕੋਟੀ ਤੇ, ਜਿੰਨਾ ਤੁਸੀਂ ਕਰਮਜੀਤ ਅਨਮੋਲ ਤੇ ਜਾਂ ਜਿਹੜੇ ਤਾਮਝਾਮ ਤੇ ਤੁਸੀਂ ਖਰਚਾ ਕਰਨਾ, ਉਹਦੇ ਘਰੇ ਜਾਓ, ਤੁਹਾਡਾ ਸਨਮਾਨ ਤਾਂ ਵਾਕਈ ਫੌਜ ਦਾ ਹੋ ਜਾਵੇਗਾ। ਪਤਾ ਲੱਗੇਗਾ ਕਿ ਲੋਕ ਖੜਦੇ ਆ ਕਿ ਕੀ ਸਿਰਫ ਪੰਜਾਬ ਦੇ ਨੌਜਵਾਨ ਆਈ ਸ਼ਹਾਦਤਾਂ ਦਿੰਦੇ ਰਹਿਣਗੇ ਤੇ ਤੁਸੀਂ ਇੱਧਰ ਰੰਗਾ ਰੰਗ ਪ੍ਰੋਗਰਾਮ ਕਰਦੇ ਰਹੋਗੇ। ਇਹ ਸਾਰੇ ਦੇ ਬਾਵਜੂਦ ਨਾਲ ਹੀ ਪ੍ਰੋਗਰਾਮ ਕਰਾਉਣ ਲਈ ਅੱਜ ਸਵੇਰ ਦੀਆਂ ਗ੍ਰਿਫਤਾਰੀਆਂ ਚੱਲ ਰਹੀਆਂ ਕਿਸਾਨ ਆਗੂਆਂ ਦੀਆਂ। ਹੁਣ ਦੇਖੋ, ਜਿਹੜੇ ਕਹਿੰਦੇ ਸੀ ਕਿ ਸਾਨੂੰ ਕਿਸੇ ਦਾ ਡਰ ਨਹੀਂ, ਹੁਣ ਇੰਨੇ ਵੀਆਈਪੀ ਹੋ ਗਏ ਆ ਪੰਜਾਬ 'ਚ, ਕਿਉਂਕਿ ਕੇਜਰੀਵਾਲ ਸਾਹਿਬ ਵੀ ਵੀਆਈਪੀ ਆ, ਸਿਸੋਦੀਆ ਸਾਹਿਬ ਵੀ ਵੀਆਈਪੀ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਹੁੰਦੇ ਹੀ ਵੀ ਵੀਆਈਪੀ ਆ, ਉਹ ਤਾਂ ਰਹਿਣਗੇ, ਪਰ ਉਹਨਾਂ ਦੇ ਨਾਲ ਹੁਣ ਉਹਨਾਂ ਦੇ ਪਰਿਵਾਰ ਵੀ ਵੀਆਈਪੀ ਹੈ। ਸੋ ਇਹਨਾਂ ਸਾਰਿਆਂ ਦੇ ਬਾਵਜੂਦ ਹੁਣ ਬਸਤੀ ਕਿਹਦੀ ਆ ਜਾਂਦੀ? ਉਹ ਕਿਸਾਨ ਜਥੇਬੰਦੀਆਂ ਦੀ। ਕਿਤੇ ਪ੍ਰੋਗਰਾਮ ਹੋਣਾ, ਚੱਕ ਲਓ ਇਹਨਾਂ ਨੂੰ, ਫੜ ਲਓ ਇਹਨਾਂ ਨੂੰ, ਪਹੁੰਚ ਜਾਓ ਇਹਨਾਂ ਦੇ ਘਰੇ। ਅੱਜ ਸਵੇਰ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਸਭ ਦੀਆਂ ਅਰੈਸਟਾਂ ਪੈ ਰਹੀਆਂ, ਸਭ ਦੇ ਘਰੇ ਕਿਸੇ ਨੂੰ ਹਾਊਸ ਅਰੈਸਟ, ਇੱਕ ਇੱਕ ਬੰਦੇ ਦੇ ਘਰੇ ਸੱਤ ਸੱਤ ਮੁਲਾਜ਼ਮ ਬੈਠੇ ਆ। ਹੁਣ ਇੱਕ ਗੱਲ ਹੋਰ ਹੈ, ਨਾਲੇ ਤਾਂ ਕਿਸਾਨ ਜਥੇਬੰਦੀਆਂ ਊਂ ਜਿਹੜੀਆਂ ਲੋਕਾਂ ਲਈ ਸੰਘਰਸ਼ ਕਰਦੀਆਂ, ਨਾਲੇ ਹੁਣ ਘਰੇ ਆਏ ਨੂੰ, ਕਿਉਂਕਿ ਪੰਜਾਬ ਦਾ ਸੱਭਿਆਚਾਰ ਆ ਵੀ ਹੁਣ ਭੁੱਖਾ ਮੁੜਨ ਨਹੀਂ ਦੇ ਸਕਦੇ, ਫਿਰ ਸੱਤ ਅੱਠ ਜਿਹੜੇ ਜਾ ਵੜਦੇ ਉਹਨਾਂ ਨੂੰ ਵੀ ਚਾਹ ਪਾਣੀ ਪਿਆ ਕੇ ਤੋਰਨਾ ਪੈਂਦਾ। ਹੁਣ ਤਾਂ ਦੂਜੇ ਦੁੱਗਣਾ ਬੋਝ ਪਾਇਆ ਜਾ ਰਿਹਾ ਜਥੇਬੰਦੀਆਂ ਤੇ, ਇੱਕ ਅਰੈਸਟ ਪੈ ਰਹੀ ਹੈ, ਇੱਕ ਉਹਨਾਂ ਨੂੰ ਵਿਚਾਰਿਆਂ ਨੂੰ ਫਿਰ ਸੇਵਾ ਕਰਨੀ ਪੈਂਦੀ ਹੈ, ਕਿਉਂਕਿ ਇਹ ਤਾਂ ਹੈ ਨਹੀਂ ਕਿ ਜਿਹੜਾ ਬੰਦਾ ਘਰੇ ਆ ਗਿਆ ਤੇ ਉਹਨਾਂ ਨੂੰ ਇਹ ਭੁੱਖਾ ਮੁੜਨ ਦੇ ਦੇਣਗੇ ਜਾਂ ਚਾਹ ਤੋਂ ਬਿਨਾਂ ਮੁੜਨ ਦੇ ਦੇਣਗੇ, ਭਾਵੇਂ ਦੁਸ਼ਮਣੀ ਕਿਉਂ ਨਾ ਹੋਵੇ। ਸੋ ਇਹ ਆਹ ਕੁਝ ਚੱਲ ਰਿਹਾ ਹੈ। ਤਸਵੀਰਾਂ ਇਹ ਹੈ ਫਰੀਦਕੋਟ ਦੀਆਂ ਇਸ ਵਕਤ। ਹੁਣ ਅੱਗੇ ਪ੍ਰੋਗਰਾਮ ਹੁੰਦਾ ਨਹੀਂ ਹੁੰਦਾ ਇਹ ਤਾਂ ਪਤਾ ਲੱਗੇਗਾ, ਪਰ ਇਹ ਪ੍ਰੋਗਰਾਮ ਹੋਣਾ ਕਿੰਨਾ ਕੁ ਜਾਇਜ਼ ਹੈ ਇਹਦੇ ਤੇ ਸਵਾਲ ਜ਼ਰੂਰ ਬਣਦਾ ਕਿ ਜਦ ਉਸੇ ਜ਼ਿਲ੍ਹੇ ਦੇ ਵਿੱਚ ਸੱਥਰ ਵਿਛਿਆ ਹੋਵੇ ਤੇ ਉਸੇ ਜ਼ਿਲ੍ਹੇ ਦੇ ਵਿੱਚ ਗਾਇਕ ਨੱਚਣ, ਇਹ ਗੱਲਾਂ ਕਿੰਨੀਆਂ ਕੁ ਜਾਇਜ਼ ਹੈ, ਇਹਦੇ ਤੇ ਜਵਾਬ ਦੇਣਾ ਪਵੇਗਾ ਇੱਥੋਂ ਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਤੇ ਮਾਣਯੋਗ ਭੈਣ ਜਿਹੜੇ ਭੈਣ ਜੀ ਗੁਰਪ੍ਰੀਤ ਕੌਰ ਮਾਨ ਜੀ ਹੈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਜੇਕਰ ਤੁਸੀਂ ਆਉਣਾ, ਆਓ ਜੀ ਸਦਕੇ ਆਓ, ਤੁਹਾਡੇ ਜ਼ਿਲ੍ਹੇ ਹੈ, ਪਰ ਪਹਿਲਾਂ ਉਸ ਘਰੇ ਜਾਓ ਜਿਹਨੇ ਆਪਣਾ ਪੁੱਤਰ ਗਵਾਇਆ, ਤੇ ਫਿਰ ਜਿਹੜੇ ਮਰਜ਼ੀ ਤੁਸੀਂ ਪ੍ਰੋਗਰਾਮ ਅਟੈਂਡ ਕਰੋ ਉਹ ਕਰ ਸਕਦੇ ਹੋ, ਪਰ ਪਹਿਲ ਉਸ ਨੌਜਵਾਨ ਨੂੰ ਹੋਣੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਹੋਣੀ ਚਾਹੀਦੀ ਹੈ ਜਿਹਨੇ ਆਪਣਾ ਪੁੱਤ ਵੀਹ ਸਾਲਾ ਪੁੱਤ ਗਵਾਇਆ।